ਸਮਾਣਾ ਕਾਲਜ ਨੂੰ ਸਰਕਾਰੀ ਕਾਲਜ ਬਣਾਓ ਸਰਕਾਰੀ ਕਾਰਜ ਬਣਾਓ ਪਬਲਿਕ ਕਾਲਜ ਸਮਾਣਾ ਨੂੰ ਸਰਕਾਰੀ ਕਾਲਜ ਬਣਾਓ ਸਰਕਾਰੀ ਕਾਰਜ ਬਣਾਓ ਪਬਲਿਕ ਕਾਲਜ ਸਮਾਣਾ ਨੂੰ ਸਰਕਾਰੀ ਕਾਲਜ ਬਣਾਓ ਸਰਕਾਰੀ ਕਾਰਜ ਬਣਾਓ ਸਰਕਾਰੀ ਕਾਰਜ ਬਣਾਓ ਪਬਲਿਕ ਕਾਲਜ ਸਮਾਣਾ ਨੂੰ ਸਰਕਾਰੀ ਕਾਲਜ ਬਣਾਓ ਸਰਕਾਰੀ ਕਾਰਜ ਬਣਾਓ ਪਬਲਿਕ ਕਾਲਜ ਸਮਾਣਾ ਨੂੰ ਸਰਕਾਰੀ ਕਾਲਜ ਬਣਾਓ ਦੇਵੇ ਕਿ ਇਹ ਪਬਲਿਕ ਕਾਲਜ ਸਮਾਣਾ ਜੋ ਸਬਡਿਵੀਜ਼ਨ ਦੇ ਵਿੱਚ ਪਾਤੜਾ ਤੇ ਪਾਤੜਾ ਸਬਜੇਟ ਤੇ ਸਮਾਣਾ ਸਬਡਿਵੀਜ਼ਨ ਦੋ ਸਬਡਿਵੀਜ਼ਨਾਂ ਦੇ ਬੱਚੇ ਇਥੇ ਪੜਨ ਆਉਂਦੇ ਹਨ ਸਮਾਣਾ ਪਬਲਿਕ ਕਾਲਜ ਵਿੱਚ ਤੇ ਇਹ ਸਮਾਣੇ ਦੇ ਲੋਕਾਂ ਦੀ ਸਮਾਣੇ ਦੇ ਬੱਚਿਆਂ ਦੀ ਬੜੇ ਲੰਮੇ ਸਮੇਂ ਤੋਂ ਮੰਗ ਹੈ ਕਿ ਇਹਨੂੰ ਸਰਕਾਰੀ ਕਾਲਜ ਬਣਾਇਆ ਜਾਵੇ ਤੇ ਸਰਕਾਰ ਨੇ ਆ ਜਿਹੜੀ ਮੌਜੂਦਾ ਅਖੌਤੀ ਸਰਕਾਰ ਹੈ ਇਹਨੇ ਵੀ ਐਲਾਨ ਕੀਤਾ ਸੀ ਵੀ ਅਸੀਂ ਸਰਕਾਰੀ ਕਾਲਜੇ ਨੂੰ ਬਣਾ ਲਿਆ ਆ ਸੈਸ਼ਨ ਦੇ ਵਿੱਚ ਮੀਤ ਹੇਰ ਸੀ ਜਦੋਂ ਸਿੱਖਿਆ ਮੰਤਰੀ ਉਹ ਬੋਲ ਰਿਹਾ ਸੀ ਕਹਿੰਦੇ ਅਸੀਂ ਇੱਕ ਨਹੀਂ ਕਹਿੰਦੇ ਚਾਰ ਜਿਹੜੇ ਕਾਲਜ ਨੇ ਸਰਕਾਰੀ ਕਾਲਜ ਬਣਾਵਾਂਗੇ ਟੇਕਓਵਰ ਕਰ ਲਈਏ ਤੇ ਟੇਕਓਵਰ ਕਰ ਲਈਏ ਇਹ ਮੈਂ ਇੱਕ ਵੀ ਕਾਲਜ ਇਹਨਾਂ ਦਾ ਅਜੇ ਤੱਕ ਕੋਈ ਇਹਨਾਂ ਨੇ ਟੇਕਓਵਰ ਨਹੀਂ ਕੀਤਾ ਇਹ ਝੂਠਾਂ ਦੀ ਸਰਕਾਰ ਹੈ ਝੂਠ ਬੋਲਦੇ ਨੇ ਹੁਣ ਕਹਿੰਦੇ ਵੀ ਅਸੀਂ ਬੜੀ ਸਿੱਖਿਆ ਨੀਤੀ ਹੈ ਜਿਹੜੀ ਅਸੀਂ ਕਰ ਰਹੇ ਹਾਂ ਆ ਜਿਹੜਾ ਮਨੀਸ਼ ਸ਼ੋਧਿਆ ਤੇ ਕੇਦਰੀਵਾਲ ਤੇ ਨਾਸਕਿੰਦਰ ਜੈਨ ਇਹ ਜਿਹੜੇ ਜਿਨ੍ਹਾਂ ਨੇ ਸਿੱਖਿਆ ਨੀਤੀ ਦਿੱਲੀ ਦੇ ਵਿੱਚ ਜਿਹੜੀ ਇਹਨਾਂ ਦੀ ਫੇਲ ਹੋਈ ਹੈ ਜਿੱਥੇ ਇਹਨਾਂ ਨੇ 1300 ਕਰੋੜ ਰੁਪਏ ਦਾ ਕਫਲਾ ਕੀਤਾ ਸੀ ਅੱਜ ਹੁਣ ਉਹ ਪੰਜਾਬ ਦੇ ਵਿੱਚ ਆਣ ਕੇ ਫਿਰ ਕਫਲਾ ਕਰਨਾ ਚਾਹੁੰਦੇ ਹਾਂ ਤੇ ਅਸੀਂ ਸਾਡੀ ਇਹੀ ਮੰਗ ਹੈ ਕਿ ਇਸ ਕਾਲਜ ਨੂੰ ਜਿੱਥੇ 2000 ਦੇ ਲਗਭਗ ਬੱਚੇ ਪੜ੍ਹਦੇ ਹਨ ਜਿਹੜੇ ਇੰਜੀਨੀਅਰ ਜਾਂ ਹੋਰ ਕੋਈ ਸਾਇੰਸ ਦੀਆਂ ਕਲਾਸਾਂ ਜਾਂ ਇਕਨੋਮਿਕਸ ਦੀਆਂ ਕਲਾਸਾਂ ਜਾਂ ਆਰਥਿਕ ਦੀਆਂ ਕਲਾਸਾਂ ਲੱਗਦੀਆਂ ਜਿਹੜੇ ਕੋਰਸ ਹਨ ਉਥੇ ਗਰੀਬ ਬੱਚੇ ਨੇ ਜਿਹੜੇ ਫੀਸ ਨਹੀਂ ਭਰ ਸਕਦੇ ਪੜ੍ਹਾਈ ਤੋਂ ਵਾਂਝੇ ਰਹਿ ਜਾਂਦੇ ਹਨ ਇਸ ਲਈ ਉਹਨਾਂ ਨੂੰ ਪੜ੍ਹਾਉਣ ਵਾਸਤੇ ਜੇ ਸਰਕਾਰ ਸੁਹਿਰਦ ਹੈ ਤੇ ਜਿਵੇਂ ਹਰਿਆਣਾ ਦੇ ਵਿੱਚ ਲਾ ਲਓ ਹਰ ਸਬ ਡਿਵੀਜ਼ਨ ਦੇ ਸਰਕਾਰੀ ਕਾਲਜ ਹੈ ਪਰ ਸਮਾਣੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਅਜੇ ਤੱਕ ਇਹਨਾਂ ਨੇ 3 ਸਾਲ ਹੋ ਗਏ ਨੇ ਇਹਨਾਂ ਦੀ ਸਰਕਾਰ ਬਣੀ ਨੂੰ ਇੱਕ ਵੀ ਸਰਕਾਰੀ ਕਾਲਜ ਨਹੀਂ ਬਣਾਇਆ ਝੂਠ ਮਾਰੀ ਆਉਂਦੇ ਨੇ ਝੂਠਾਂ ਦੀ ਤਾਂ ਇਹਨਾਂ ਦੀ ਬੇਸ਼ਰਮੀ ਦੀ ਹੱਦ ਮੁੱਕ ਗਈ ਹੈ ਕਿ ਇਹਨੇ ਝੂਠ ਮਾਰਦੇ ਨੇ ਕੋਈ ਅੱਜ ਤੱਕ ਕਿਸੇ ਸਰਕਾਰ ਨੇ ਇਹਨਾਂ ਕੋ ਝੂਠ ਨਹੀਂ ਮਾਰਿਆ ਇਸ ਮੁੱਦੇ ਨੂੰ ਕਿੱਥੇ ਤੱਕ ਲੈ ਕੇ ਜਾਣਾ ਹੈ ਤੁਸੀਂ ਇਸ ਮੁੱਦੇ ਤੱਕ ਹੁਣ ਮੈਂ ਅੱਜ ਅਸੀਂ ਆਏ ਆ ਇਹ ਕਾਲਜ ਦੇ ਸਾਰੇ ਵਿਦਿਆਰਥੀਆਂ ਨਾਲ ਸਾਰੇ ਮਾਪਿਆਂ ਨਾਲ ਇਹਨਾਂ ਨਾਲ ਗੱਲ ਕਰਾਂਗੇ ਤੇ ਇਸ ਤੋਂ ਬਾਅਦ ਜੇ ਇਹਨਾਂ ਨੇ ਸਰਕਾਰੀ ਕਾਲਜ ਨਾ ਬਣਾਇਆ ਤਾਂ ਇਹ ਸਕੂਲ ਦੇ ਵਿੱਚ ਬੱਚਿਆਂ ਦੇ ਨਾਲ ਅਸੀਂ ਰਹਿ ਕੇ ਕਰਕੇ ਤੇ ਅਸੀਂ ਅਗਲਾ ਜਿਹੜਾ ਸੰਘਰਸ਼ ਆ ਉਹ ਉਹਨੂੰ ਸ਼ੁਰੂ ਕਰਾਂਗੇ ਇਹ ਢੰਡੋਰਾ ਪਿੱਟ ਰਹੀ ਹੈ ਉਹਦੀ ਪੋਲ ਤੁਹਾਡੇ ਸਾਹਮਣੇ ਆ ਖੁੱਲੀ ਹੈ ਇਹਦੇ ਵਿੱਚ ਆ ਧਮਾਨਿਕ ਆਈਐਸ ਅਫਸਰ ਹੈ ਜਿਹੜਾ ਇਹ ਸਾਰੇ ਸਿੱਖਿਆ ਨੀਤੀ ਦੀ ਇਹ ਪ੍ਰੋਗਰਾਮ ਚਲਾ ਰਿਹਾ ਹੈ 31 ਮਈ ਤੱਕ ਇਹਨਾਂ ਨੇ ਚਲਾਣਾ ਹੈ ਤੇ ਇਹ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਐਮਐਲਏ ਨੇ ਜਾਂ ਮੰਤਰੀ ਨੇ ਇਹਨਾਂ ਦੇ ਇਹ ਸਰਕਾਰ ਨੇ ਸ਼ਿਸ਼ੋਧੀਆਂ ਨੇ ਆਣ ਕੇ ਇੱਥੇ ਜਿਹੜਾ 1300 ਕਰੋੜ ਰੁਪਏ ਦਾ ਦਿੱਲੀ ਘਪਲਾ ਕਰਕੇ ਆਇਆ ਹੈ ਉਥੇ ਜਿਹੜੇ ਕਮਰਿਆਂ ਨੂੰ ਖਾਸੀ 100 ਰੁਪਿਆ ਸਕਰ ਫੁੱਟ ਇਹਨਾਂ ਨੇ ਘਪਲਾ ਕਰਕੇ ਉਹਦੇ 24000 ਕਹਿੰਦੇ ਕਮਰੇ ਬਣਾਏ ਹੋਰ 1300 ਕਰੋੜ ਰੁਪਏ ਦਾ ਜੋ ਰਾਸ਼ਟਰਪਤੀ ਨੇ ਮਨਜ਼ੂਰੀ ਦੇ ਦਿੱਤੀ ਇਹਨਾਂ ਦੇ ਪਰਚਾ ਦਰਜ ਕਰਨ ਵਾਸਤੇ ਹੁਣ ਇਹਨਾਂ ਨੇ ਪੰਜਾਬ ਨੂੰ ਆਣ ਕੇ ਲੁੱਟਣਾ ਸ਼ੁਰੂ ਕਰਤਾ ਆਜ ਇਹਨਾਂ ਨੇ ਸਾਰੀ ਡਿਟੇਲ ਮੈਂ ਚਿੱਠੀ ਕਢਾ ਕੇ ਲੈਂਦੀ ਐ ਕਿ ਧਮਾਨ ਇਹਨਾਂ ਦਾ ਆਈਐਸ ਅਫਸਰ ਹੈ ਇਹਦੀ ਪਹਿਲਾਂ ਘਰ ਵਾਲੀ ਜਿਹੜੀ ਉਹ ਝੂਠੇ ਅਮਰੂਦ ਲਾ ਕੇ ਝੂਠੇ ਦਰਖਤ ਲਾ ਕੇ ਉਹ ਗਮਾੜਾ ਦੇ ਵਿੱਚ ਉਹ ਵਾਲੀ ਉਹ ਕਰੋੜਾ ਰੁਪਏ ਸਕੈਂਡਲ 'ਚ ਫਸੀ ਐ ਹੁਣ ਉਹਦੇ ਹੁਣ ਉਹਦੇ ਘਰ ਵਾਲਾ ਜਿਹੜਾ ਧਮਾਨ ਆਈਐਸ ਅਫਸਰ ਉਹਨਾਂ ਨੇ ਇਸ ਸਿੱਖਿਆ ਨੀਤੀ ਦੇ ਵਿੱਚ ਸਕੈਂਡਲ ਸ਼ੁਰੂ ਕਰ ਦਿੱਤਾ ਹੈ ਕਿਉਂਕਿ ਇਹਦੇ ਵਿੱਚ ਕਰੋੜਾਂ ਰੁਪਏ ਦਾ ਕਪਲਾ ਹੈ ਇਹ ਸੀਬੀਆਈ ਨੂੰ ਆ ਸਾਰੀ ਡਿਟੇਲ ਨਾਲ ਇਹਦੀ ਇਨਕੁਆਇਰੀ ਕਰਨੀ ਚਾਹੀਦੀ ਹੈ ਤਾਂ ਕਿ ਦਿੱਲੀ ਵਿੱਚ ਜਿਵੇਂ ਇਹਨਾਂ ਨੇ ਦਿੱਲੀ ਲੁੱਟਿਆ ਇਸੇ ਤਰ੍ਹਾਂ ਪੰਜਾਬ ਨੂੰ ਉਹਨਾਂ ਲੁੱਟ ਲੈਣਾ ਇਹਦੇ ਵਿੱਚ ਪੂਰੀ ਡਿਟੇਲ ਲਿਖੀ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਪੁਰਾਣੀਆਂ ਕੰਧਾਂ ਬਣਾ ਕੇ ਹੁਣ 1000 ਕਿਲੋਮੀਟਰ ਕਹਿੰਦੇ ਅਸੀਂ ਸਕੂਲ ਸਕੂਲਾਂ ਦੇ ਕੰਧ ਬਣਾਈਏ ਦੱਸੋ ਤੁਸੀਂ ਪਾ ਪਿੰਡਾਂ ਦੇ ਖਲੋਤੇ ਨੇ ਲੋਕ ਇਹਨਾਂ ਨੂੰ ਪੁੱਛੋ ਵੀ ਕਿ ਇਹ ਸਕੂਲ 'ਚ ਕੰਧ ਬਣੀ ਐ ਕਿ ਸਕੂਲ 'ਚ ਕੋਈ ਨਵਾਂ ਕਮਰਾ ਬਣਿਆ ਕਿ ਇਹ ਸਕੂਲ ਦੇ ਵਿੱਚ ਕੋਈ ਨਵਾਂ ਇਹਨਾਂ ਸਿਰਫ ਜਿਹੜੀਆਂ ਪੁਰਾਣੀਆਂ ਕੰਧਾਂ ਸਨ ਇਹ ਕਹਿੰਦਾ ਐ ਅਸੀਂ 6000 ਕੇ ਨਾ ਟਾਇਲਟ ਹੀ ਬਣਾ ਦਿੰਨੇ ਦੱਸੋ ਕਿਹੜੇ ਸਕੂਲ 'ਚ ਟਾਇਲਟ ਬਣਿਆ ਜੀ ਇਹ ਮਤਲਬ ਵੀ ਇਹ ਘਫਲਾ ਕਰ ਰਹੇ ਨੇ ਇਸ ਲਈ ਸਾਡੀ ਇਹੀ ਮੰਗ ਹੈ ਵੀ ਸੀਬੀਈ ਤੋਂ ਇਹਦੀ ਇਨਕੁਆਰੀ ਨਾਲ ਕਰਾਂ ਤਾਂ ਕਿ ਇਹ ਘਫਲਾ ਨਾ ਇੱਥੇ ਹੋ ਸਕੇ ਇਹ ਤੁਮਾਰਾ ਜਿਹੜਾ ਤੇ ਇਹਦੀ ਘਰ ਵਾਲੀ ਦੋਨੇ ਲਟੇਰੇ ਅਫਸਰ ਜਿਹੜੇ ਇਹ ਕੇਜਰੀਵਾਲ ਦੇ ਚਹਿੱਤੇ ਨੇ ਮਨੀਸ਼ ਸ਼ਿਸ਼ੋਧਿਆ ਦੇ ਚਹਿੱਤੇ ਨੇ ਤੇ ਭਗਵੰਤ ਮਾਨ ਦੇ ਚਹਿੱਤੇ ਨੇ ਇਸ ਲਈ ਇਹਨਾਂ ਤੋਂ ਸचेत ਹੋਣਾ ਹੈ ਪਹਿਲਾਂ ਹੀ ਅਸੀਂ ਸचेत ਕਰਦੇ ਆ ਵੀ ਇਹ ਕਿਤੇ ਵੱਡਾ ਘਪਲਾ ਨਾ ਕਰਕੇ ਲੈ ਜਾਣ ਪੰਜਾਬ ਦੇ ਵਿੱਚ ਠੀਕ ਹੈ ਠੀਕ ਹਾਂ ਨਰਸਿੰਘ ਜੀ ਜਿਹੜੇ ਕਾਲਜ ਇਹ ਪ੍ਰਾਈਵੇਟ ਹੈ ਗਰੀਬ ਬੱਚੇ 35 40 ਹਜ਼ਾਰ ਕੇ ਅਜਰੇ ਮਾਵਾ ਪੈਣਗੇ ਫੀਸ ਭਰ ਸਕਦੇ ਨਹੀਂ ਭਰ ਸਕਦੇ ਜੀ ਇਹ ਗਰੀਬ ਆਦਮੀਆਂ ਵਾਸਤੇ ਸਰਕਾਰੀ ਹੋਵੇ ਚਲੋ ਸਰਕਾਰ ਦੀ ਫੀਸ ਲੋਕ ਭਰ ਕੇ ਅਜਾ ਵਿਗਿਆਨ ਪੜਨਾ ਚਾਹੁੰਦੇ ਨੇ ਪਰ ਜੇ ਸਰਕਾਰੀ ਹੋਵੇ ਤੇ ਫੇਰੀ ਹੈ ਨਾ ਲੜਕੀਆਂ ਨੂੰ ਕਿੰਨੀ ਮੁਸ਼ਕਿਲ ਆਂਦੀ ਹੈ ਲੜਕੀਆਂ ਵਾਸਤੇ ਕਿੰਨੀ ਮੁਸ਼ਕਿਲ ਆਂਦੀਆਂ ਵਾਸਤੇ ਬਹੁਤ ਜ਼ਿਆਦਾ ਜੀ ਹੂੰ ਤੇ ਜ਼ਿਆਦਾ ਆਉਂਦੀ ਆ ਅੱਛਾ ਲੜਕੇ ਪੜ੍ਹਦੇ ਆ ਬਦਲੇ ਤੋਂ ਕੋਲਿਜ ਮੱਲੋ ਇਨਾ ਮਹਿੰਗਾ ਹੋਣ ਕਰਕੇ ਹਾਂ ਮਹਿੰਗਾ ਹੋ ਕੇ ਜਾ ਨਹੀਂ ਸਕਦੇ ਬਸ ਬੱਚੇ ਪਟਾਣੇ ਜਾਂਦੇ ਨੇ ਜਾਂ ਹੋਰ ਕਿਤੇ ਪਾਸੇ ਜਾਂਦੇ ਨੇ ਪਰ ਉਹਨਾਂ ਨੂੰ ਫਿਰ ਵੀ ਉਹ ਛੱਡ ਜਾਂਦੇ ਬਿਚਾਰੇ ਜਾਂਦੇ ਹੂੰ ਇੱਥੇ ਜਿੱਥੇ ਇੱਥੇ ਹੋ ਜੇ ਨਾਲ ਨੇੜੇ ਆ ਨਾਲੇ ਘਰ ਚ ਪੜ੍ਹ ਲੈਣਗੇ ਬੱਚੇ ਠੀਕ ਆ